ਅੱਜ ਦਾ ਵਲੌਗ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਮਿਸਤਰੀ ਆਇਆ ਸੀ ਤਾਰੀ ਦਿੜਬਿਓਂ, ਆਇਸ਼ਰ ਦਾ ਲੈਣ ਆਇਆ ਕਰਾਊਨ ਪਿਨੀਅਨ ਸਟਾਰ ਹਾਂਡੀ। ਇਹ ਐਡਾ ਬੰਦਾ ਲਾ ਲਓ ਤੁਸੀਂ ਵੀ ਜਿਹਨੂੰ ਕਹਿ ਦਿੰਦੇ ਨਾ ਵੀ ਬਰੀਕ, ਬਰੀਕੀ ਚੀਜ਼ ਚੈੱਕ ਕਰਨ ਵਾਲਾ। ਅੱਜ ਇਹਨੇ ਫਿਰ ਸਾਰਾ ਮਗਰਲਾ ਹਿੱਸਾ ਲੈ ਲਿਆ। ਵੀ ਬਾਹਲੀ ਚੀਜ਼, ਸੋਨਾ ਹੀ ਚੀਜ਼ ਲੈ ਕੇ ਜਾਂਦਾ ਜਦੋਂ ਆਉਣਾ, ਭਾਵੇਂ ਇਹਦਾ ਸਾਰੀ ਦਿਹਾੜੀ ਲੱਗ ਜੇ, ਪਤਾ ਨਹੀਂ ਟਾਈਮ ਕਿੰਨਾ ਕੁ ਕੱਢ ਕੇ ਆਉਂਦਾ ਇਹ। ਬਾਹਲਾ ਹੀ ਸਮਝ ਲਾ ਵੀ ਜੇ ਸਵੇਰੇ ਲੱਗਾ ਇਹ ਚੀਜ਼ ਇਹਨੇ ਲੈ ਕੇ ਜਾਣੀ ਆ ਜਮਾਂ ਸਿਲਡ, ਟਾਈਮ ਜਿੰਨਾ ਮਰਜ਼ੀ ਲੱਗ ਜੇ, ਸਮਝੌਤਾ ਨਹੀਂ ਕਰਦਾ ਚੀਜ਼ ਨਾਲ। ਜਿੰਨੀ ਵੀ ਚੀਜ਼ ਹੈ ਇਹਨੇ ਦੇਖ ਕੇ ਚੰਗੀ ਉਹ ਲਿਜਾਣੀ ਆ। ਅੱਜ ਦਾ ਹੁਣ ਤੁਹਾਡੇ ਨਾਲ ਬਲੌਗ ਸਾਂਝਾ ਕਰਿਆ ਕਰਾਂਗੇ ਪਟਿਆਲੇ ਦੇ ਕੰਮਾਂ ਕਾਰਾਂ ਦੇ। ਬੱਦਲਵਾਈ ਚੱਲ ਰਹੀ ਆ, ਬੱਦਲ ਥੋੜ੍ਹਾ ਜਿਹਾ ਐਂ ਲੱਗਦਾ ਵੀ ਜਿਵੇਂ ਵਰੂਗਾ ਭਾਈ। ਕਈ ਦਿਨ ਹੋ ਗਏ ਮੀਂਹ ਸਾਡੇ ਤਾਂ ਪਿਆ ਨਹੀਂ। ਤਾਰੀ, ਤੁਹਾਡੇ ਕਿਵੇਂ ਆ ਮੀਂਹ ਬਾਈ? ਤੁਹਾਡੇ ਕਿਵੇਂ ਆ ਮੀਂਹ ਪਿਆ ਕੋਈ?
ਵਧੀਆ ਸੀਗਾ ਕੱਲ੍ਹ।
ਕੱਲ੍ਹ ਹੈਗਾ ਸੀ। ਤੇ ਇਹ ਬਾਈ ਤਕਰੀਬਨ ਆਇਸ਼ਰਾਂ ਦਾ ਤਾਂ ਕਹਿੰਦੇ ਹੁੰਦੇ ਵੀ ਡਾਕਟਰ ਆ। ਡਾਕਟਰ ਨਹੀਂ ਹੁੰਦੇ ਬੰਦਾ ਕੋਈ ਢਿੱਡ ਦਾ, ਕੋਈ ਬਾਂਹ ਦਾ, ਆਇਸ਼ਰਾਂ ਦਾ ਬਾਈ ਇਹ ਡਾਕਟਰ ਆ। ਆਹ ਦਿੱਤਾ ਬਾਈ ਨੂੰ ਖੋਲ੍ਹ ਕੇ ਤੇ ਪਿਛਲਾ ਹਿੱਸਾ ਜਮਾਂ ਆਹ ਦੋ ਪਏ ਸੀ, ਇਹ ਬਾਈ ਨੇ ਫਿਰ ਮਗਰਲਾ ਨਾ, ਆਹ ਦੇਖੋ ਸਾਰਾ ਐਨ ਚੈੱਕ ਕਰਕੇ ਇਹਨੂੰ, ਆਹ ਕਰਾਊਨ ਪਿਨੀਅਨ ਜਾਂ ਐਨ ਨੰਬਰ ਟੂ ਨੰਬਰ ਜਮਾਂ। ਹੁਣ ਲੋਕ ਐਂ ਕਰਦੇ ਤੇ ਪਟਿਆਲੇ ਦੁਕਾਨਾਂ ਵਾਲੇ ਮਾੜਾ ਜਿਹਾ ਆਪਦਾ ਪਰਦਾ ਰੱਖਦੇ ਆ ਕੰਮ ਕਾਰ ਕਰੇ ਦਾ ਵੀ ਕਿਸੇ ਨੂੰ ਪਤਾ ਨਾ ਲੱਗ ਜੇ। ਅਸੀਂ 10-10 ਲੋਕਾਂ ਨੂੰ ਕੰਮ ਸਿਖਾਉਂਦੇ ਆ ਵੀ ਬਈ ਐਂ ਆ, ਜੇ ਕਿਸੇ ਦੀ ਦਿੱਕਤ ਆ ਟਰੈਕਟਰ ਨਾ ਵੇਚੋ। ਮਾੜੀ ਮਾੜੀ ਗੱਲ ਪਿੱਛੇ ਲੋਕ ਟਰੈਕਟਰ ਵੇਚੀ ਤੁਰੀ ਆਉਂਦੇ ਆ। ਤਾਰੀ, ਬਹੁਤ ਲੋਕ ਬਹਾਨੇ ਭਾਲਦੇ ਆ ਟਰੈਕਟਰ ਵੇਚਣ ਦੇ, ਹਨਾ। ਉਹ ਗੱਲ ਕੁਛ ਨਹੀਂ ਹੁੰਦੀ, ਮਾੜਾ ਮੋਟਾ ਬੰਦਾ ਇਹੋ ਜਿਹਾ ਹੱਥ ਫਿਰਿਆ ਹੋਵੇ, ਜਿਵੇਂ ਹੁਣ ਆਹ ਸਮਾਨ ਪੈ ਗਿਆ ਕਿਸੇ ਦੇ, ਲੈ 10 ਸਾਲ ਨਹੀਂ ਟਰੈਕਟਰ ਖੁੱਲ੍ਹਦਾ ਇਹਦੇ ਕਿ ਨਹੀਂ, ਜਿੰਨਾ ਮਰਜ਼ੀ ਲੈ, ਜਿਸ ਤਰ੍ਹਾਂ ਹੁਣ ਲਾ ਲਾ ਕਿਹੜੇ ਮਾਡਲ ਦੇ ਪਾਉਣ ਲੱਗਾ ਸਮਾਨ ਤਾਰੀ ਇਹ?
ਇਹ 94 ਮਾਡਲ।
ਹਾਂ, 94 ਮਾਡਲ ਦੇ, 94 ਦਾ ਲਾ ਲਾ ਤੂੰ ਆਹ 16, 16 ਹੋ ਗਿਆ 10, 26, 26 ਤੇ 5 ਆਪਣਾ 25, 30, 31 ਸਾਲ ਦਾ ਤਾਂ ਟਰੈਕਟਰ ਹੈਗਾ ਉਮਰ ਇਹਦੀ। ਤੇ 30, 31 ਸਾਲ ਇਹ ਜੇ ਪੈ ਗਿਆ ਸਮਾਨ ਹੋਰ ਨਹੀਂ ਮਰਦਾ, ਹੈ ਨਾ ਬਾਈ। ਮਾੜਾ ਮੋਟਾ ਤੁਸੀਂ ਸਮਾਨ ਪਾ ਕੇ ਨਾ, ਜੇ ਰੁਪਈਏ ਲਾਈਏ ਆਪਾਂ ਮਸ਼ੀਨਰੀ ਤੇ, ਮਸ਼ੀਨਰੀ ਪੈਸਾ ਭਾਲਦੀ ਆ, ਮਾੜਾ ਮੋਟਾ ਸੇਵਾ ਭਾਲਦੀ ਆ। ਜੇ ਮਾੜੀ ਮੋਟੀ ਸੇਵਾ ਕਰੀ ਚੱਲੀਏ ਤੇ ਕੋਈ ਕਿਤੇ ਨਹੀਂ ਜਾਂਦੀ ਮਸ਼ੀਨਰੀ। ਜੇ ਆਪਾਂ ਵੀ ਖਾਂਦੇ ਆ ਦੋ ਰੋਟੀਆਂ ਤੇ ਕੰਮ ਕਰਦੇ ਆ, ਮਸ਼ੀਨਰੀ ਨੇ ਵੀ ਸੇਵਾ ਭਾਲਣੀ ਹੁੰਦੀ ਆ। ਜਮਾਂ ਹੀ ਆਪਾਂ ਫਿਰ ਉਹ ਹੋ ਜਾਂਦੇ ਆ ਵੀ ਨਾਸ਼ੁਕਰੇ ਹੀ, ਜਿਹੜੀ ਮਸ਼ੀਨ ਤੋਂ ਕਮਾਇਆ, ਜਿਹੜੀ ਮਸ਼ੀਨਰੀ ਤੋਂ ਕਮਾਇਆ, ਮਾੜਾ ਮੋਟਾ ਉਹ 'ਤੇ ਪੈਸਾ ਲਾਉਣਾ ਚਾਹੀਦਾ। ਆ ਮਹਿੰਦਰਾ ਖੋਲ੍ਹਿਆ ਸੀ ਉਦਣ, ਇਹਦੀ ਪਈ ਆ ਸੋ। ਤੇ ਬਾਕੀ ਹੁਣ ਜਦੋਂ ਇਹ ਅੱਡੋ ਅੱਡ ਕਰ ਲਿਆ ਮਿਸਤਰੀ ਨੇ, ਟਾਪਾ ਵੀ ਖੋਲ੍ਹ ਲਿਆ, ਹੁਣ ਆਹ ਗੱਡੀ ਆਈ ਜਾਂਦੀ ਆ, ਉਹ ਸਮਾਨ ਉਹਦੇ ਚੋਂ ਲਾਹ ਲਾਂਗੇ ਜਿਹੜਾ ਘੱਟ ਰਹਿ ਗਿਆ। ਇਹ ਕਹਿੰਦਾ ਮੈਂ ਪਹੁੰਚਾ ਦੂੰ, ਮੇਰੀ ਜ਼ਿੰਮੇਵਾਰੀ ਹੈਗਾ। ਮਿਸਤਰੀ ਆਉਂਦੇ ਨੇ, ਪੱਕੇ ਆਉਂਦੇ ਨੇ, ਤੇ ਜਿਹੜੀ ਚੀਜ਼ ਕੋਈ ਘੱਟ ਵੱਧ ਰਹਿ ਗਈ, ਇਹ ਗਾਂਹ ਫੇਰ ਪਹੁੰਚਾ ਜਾਂਦੇ ਨੇ। ਐਂ ਚੱਲਦਾ ਇੱਥੇ ਸਿਸਟਮ ਇਤਬਾਰ ਨਾਲ ਤੇ ਭਾਈਚਾਰੇ ਨਾਲ। ਆਹ ਗੱਲਾਂ ਨੇ। ਹੁਣ ਲੱਗੇ ਹੋਏ ਬੰਦੇ ਦੋਨੇ ਫੋਰਮੈਨ ਮੇਰੇ ਚੋਟੀ ਦੇ ਫੋਰਮੈਨ ਨੇ। ਜਮਾਂ ਪਰਲਾ ਦਾ ਜਮਾਂ ਕਹਿਣਾ ਵੀ ਇੰਨਾ ਕੁ ਜ਼ੋਰ ਲਾਉਂਦਾ ਵੀ ਵਿਚਾਰੇ ਦਾ ਸਰੀਰ ਵੀ ਕਮਜ਼ੋਰ ਹੋ ਗਿਆ ਬਾਹਲੇ ਜ਼ੋਰ ਲਾਉਣ ਨਾਲ।